ਇੱਕ ਵਾਰੀ ਤਾੜੀ ਮਾਰ ਦਿਓ ਬਾਪੂ ਗੁਲਾਮ ਸਾਈਂ ਸੁਰਿੰਦਰ ਸ਼ਾਹ ਸਰਕਾਰ ਲਈ, ਉਹਨਾਂ ਦਾ ਫੋਨ ਹੈ ਸਰਕਾਰਾਂ ਦਾ। ਹਜ਼ੂਰ, ਤੁਹਾਨੂੰ ਇੱਥੇ ਪਿਆਰ ਕਰਨ ਵਾਲੇ ਬਹੁਤ ਬੈਠੇ ਆ, ਅਸੀਂ ਤਾਂ ਨੌਕਰ ਹਾਂ ਤੁਹਾਡੇ ਹਜ਼ੂਰ।
ਸੱਚ ਗਾਉਣਾ, ਸੱਚ ਸੁਣਾਉਣਾ, ਸੱਚ ਗਾਈ ਚੱਲ, ਸੱਚੇ ਸੁ- ਸੁਣਾਈ ਚੱਲ। ਤੇ ਸਾਰਿਆਂ ਨੂੰ ਬਹੁਤ ਪਿਆਰ। ਤੁਸੀਂ ਕਿਵੇਂ ਹੋ? ਠੀਕ ਹੋ ਸਾਰੇ? ਜੀਓ ਜੀਓ, ਬਹੁਤ ਪਿਆਰ ਤੁਹਾਨੂੰ ਸਾਰਿਆਂ ਨੂੰ। ਹੱਸਦੇ ਵਸਦੇ ਰਹੋ। ਰੱਬ ਦੀ ਖੈਰ, ਰੱਬ ਦੀਆਂ ਕਰਮ ਨਵਾਜ਼ੀਆਂ ਸਦਾ ਤੁਹਾਡੇ ਸਾਰਿਆਂ ਤੇ ਹੋਵਣ।
ਜੀ ਹਜ਼ੂਰ, ਬੜੀ ਮਿਹਰਬਾਨੀ। ਸਾਡਾ ਮੇਲਾ ਸਫਲ ਹੋ ਗਿਆ ਸਰਕਾਰ, ਤੁਹਾਡਾ ਫੋਨ ਆ ਗਿਆ ਤਾਂ ਸਾਡਾ ਮੇਲਾ ਸਫਲ ਹੋ ਗਿਆ।
ਨਹੀਂ ਨਹੀਂ, ਕਾਸ਼ੀ ਠੀਕ ਹੈ ਰਾਜੇ, ਚੜ੍ਹਦੀ ਕਲਾ ਨਾ?
ਮੈਂ ਕਹਿੰਦਾ ਜੀ ਤੁਹਾਡਾ ਤੁਹਾਡਾ ਕਰਮ ਹੈ ਸਰਕਾਰ ਸਾਡੇ ਤੇ, ਨਜ਼ਰ ਤੁਹਾਡੀ ਚੰਗੀ ਬਣੀ ਹੋਈ ਹੈ। ਮੈਂ ਆਪਣੇ ਬੱਚੇ ਪਾਲ ਰਿਹਾ, ਤੁਹਾਡੀ ਕਿਰਪਾ ਸਰਕਾਰ ਬੜੀ।
ਨਹੀਂ ਨਹੀਂ, ਦਾਤਾ ਮਿਹਰ ਕਰੇ। ਗੁਪਤੇ ਦਾ ਕੀ ਹਾਲ ਹੈ?
ਸਾਰੇ ਨਾਲ ਹੀ ਹੈ, ਰੂਪ ਸੁਖ ਨਾਲ ਹੀ ਖੜੇ ਸਾਰੇ ਜੀ।
ਅੱਛਾ ਅੱਛਾ, ਸਾਰੇ ਬਹੁਤ ਪਿਆਰੇ ਆ। ਸਾਰੇ ਠੀਕ ਹੋ ਤੁਸੀਂ?
ਸਾਰੇ ਜੀ, ਗੁਪਤਾ ਸਾਊਂਡ ਵਾਲਾ ਵੀ ਨਾਲ ਖੜਾ। ਸਾਨੂੰ ਕਈ ਲੋਕ ਇਦਾਂ ਦੇ ਸਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਮੈਂ ਅੱਜ ਸਾਊਂਡ ਦੇ ਮਾਧਿਅਮ ਤੇ ਇਹ ਗੱਲ ਕਹਿਣਾ ਕਿ ਭਰਾ ਗੁਪਤਾ ਸਾਡਾ ਸੀ, ਗੁਪਤਾ ਹੈ ਤੇ ਗੁਪਤਾ ਸਾਡਾ ਰਹੂਗਾ।
ਨਹੀਂ, ਇਹ ਬਹੁਤ ਪਿਆਰਾ ਯਾਰ। ਕਿਉਂ ਆਪਾਂ ਤੁਸੀਂ ਸਾਰੇ ਸਦਾ ਰਲ ਕੇ ਰਹੋ, ਮੇਰੀਆਂ ਸਦਾ ਦੁਆਵਾਂ ਨੇ, ਉਹ ਵੀ ਆਪਣੇ ਹੀ ਨੇ।
Thank you ਜੀ, thank you ਜੀ, thank you, thank you. ਸ਼ੁਕਰੀਆ ਬਾਪੂ ਜੀ, ਸ਼ੁਕਰੀਆ, ਸ਼ੁਕਰੀਆ।
ਰੱਬ ਦੀਆਂ ਮਿਹਰਾਂ ਰਹਿਣ। ਰੂਪ ਠੀਕ ਹੈ? ਸਾਰੇ ਤੁਸੀਂ ਠੀਕ ਹੋ?
ਸਾਰੇ ਸਾਰੇ ਚੜ੍ਹਦੀ ਕਲਾ ਜੀ, ਸਾਰੇ ਚੜ੍ਹਦੀ ਕਲਾ।
ਚਲੋ, ਜਿੰਨੀ ਸੰਗਤ ਵੀ ਬੈਠੀ ਆ, ਤੁਸੀਂ ਕਿੱਥੇ ਗਏ ਹੋ ਕਿਤੇ ਬਾਹਰ ਹੋ?
ਅੱਜ ਦਸੂਹੇ ਗਏ ਜੀ, ਦਸੂਹੇ ਦੇ ਨਾਲ ਮੇਲਾ ਜੀ ਪੰਜ ਪੀਰਾਂ ਦਾ ਜੀ।
ਚਲੋ, ਸਾ ਉਹਨਾਂ ਪੀਰਾਂ ਫਕੀਰਾਂ ਦੇ ਚਰਨਾਂ 'ਚ ਵੀ ਸਲਾਮ, ਤੇ ਜਿੰਨੀ ਵੀ ਸੰਗਤ ਇੱਥੇ ਬੈਠੀ ਆ ਉਹਨਾਂ ਦੇ ਵੀ ਸਦਾ ਬੇੜੇ ਪਾਰ ਹੋਣ।
ਸ਼ੁਕਰੀਆ ਜੀ, ਸ਼ੁਕਰੀਆ ਬਾਪੂ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਮਿਹਰ ਰਵੇ, ਮਿਹਰ ਰਵੇ ਸਦਾ। ਰੂਪ ਦਾ ਕੀ ਹਾਲ ਹੈ? ਰੂਪ ਠੀਕ ਆ?
ਆਹ ਰੂਪ ਨਾਲ ਹੀ ਖੜਾ ਜੀ ਬਿਲਕੁਲ।
ਕਿਰਪਾ ਬਾਪੂ ਜੀ ਤੁਹਾਡੀ ਜੀ।
ਉਹ ਗੁਪਤਿਆ, ਗੁਪਤਿਆ ਕੀ ਹਾਲ ਹੈ ਤੇਰਾ?
ਠੀਕ ਹੈ ਸਰਕਾਰ,
ਬਾਬਾ ਜੀ ਪੈਰੀਂ ਪੈਂਦੇ ਜੀ।
ਜਿਉਂਦਾ ਰਹਿ, ਜਿਉਂਦਾ ਰਹਿ, ਠੀਕ ਹੈ।
ਆਸ਼ੀਰਵਾਦ ਹੈ ਜੀ ਤੁਹਾਡਾ, ਸ਼ੁਕਰ ਹੈ ਮਾਲਕ ਦਾ।
ਇਕੱਠੇ ਰਿਹਾ ਕਰੋ, ਰਲ ਕੇ ਰਹਿਣਾ ਸਦਾ, ਔਰ ਸਦਾ ਪੰਜਾਬ ਦੀ ਖੈਰ ਮੰਗੋ ਸਾਰੇ ਸਦਾ।
ਬਾਬਾ ਜੀ ਤੁਹਾਡਾ ਆਸ਼ੀਰਵਾਦ ਹੈ, ਸ਼ੁਕਰ ਹੈ ਮਾਲਕ ਜੀ, ਸ਼ੁਕਰ ਸ਼ੁਕਰ ਹੈ ਬਾਬਾ ਜੀ।
ਹਾਂ, ਸਾਰੇ ਦੇਸ਼ ਦੀ ਖੈਰ ਮੰਗੋ ਸਾਰੇ, ਔਰ ਪੰਜਾਬ ਦੀ ਖੈਰ ਹੋਵੇ ਸਦਾ। ਸਾਰੇ ਪੰਜਾਬ ਦੇ ਵਿੱਚ ਸਭ ਦਾ ਸਭ ਤੇ ਕਿਰਪਾ ਰਵੇ, ਔਰ ਤੁਸੀਂ ਸਾਰੇ ਹੱਸਦੇ ਵਸਦੇ ਰਹੋ।
ਤੁਹਾਡੀ ਰਹਿਮਤ ਹੈ ਬਾਬਾ ਜੀ, ਤੁਹਾਡਾ ਆਸ਼ੀਰਵਾਦ ਹੈ ਜੀ।
ਔਰ ਤੁਸੀਂ ਜਿੱਥੇ ਵੀ ਹੋ ਇਸ ਵਕਤ, ਦਸੂਹੇ ਵਾਲਿਆਂ ਨੂੰ ਵੀ ਬਹੁਤ ਪਿਆਰ, ਉਹਨਾਂ ਦੀ ਵੀ ਸਦਾ ਖੈਰ ਹੋਵੇ।
ਸ਼ੁਕਰੀਆ ਬਾਪੂ ਜੀ। ਤੇ ਇੱਥੇ ਜਿਹੜੇ ਗੱਦੀ ਨਸ਼ੀਨ ਬਾਬਾ ਹੈਰੀ ਜੀ ਨੇ, ਇਹਨਾਂ ਵੱਲੋਂ ਵੀ ਆਪਦੇ ਚਰਨਾਂ 'ਚ ਸਲਾਮ ਹੈ ਹਜ਼ੂਰ।
ਨਹੀਂ ਨਹੀਂ, ਬਹੁਤ ਪਿਆਰ ਉਹਨਾਂ ਉਹਨਾਂ ਵੀਰਾਂ ਨੂੰ ਵੀ ਬਹੁਤ ਪਿਆਰ। ਰੱਬ ਮਿਹਰ ਕਰੇ ਉਹਨਾਂ ਦੀਆਂ ਗੱਦੀਆਂ ਨੂੰ, ਦਾਤਾ ਭਾਗ ਲਾਵੇ ਉਹਨਾਂ ਨੂੰ, ਲੰਬੀ ਬਾਦਸ਼ਾਹ ਬਖਸ਼ੇ।
ਬਾਬਾ ਜੀ ਅਸੀਂ ਬਾਬਾ ਜੀ ਅਸੀਂ ਸੇਵਾਦਾਰ ਹਾਂ। ਉਹ ਬਾਬਾ ਜੀ ਬੈਠੇ ਹਨੀ ਬਾਦਸ਼ਾਹ ਜੀ ਪੰਜ ਪੀਰ ਦਰਬਾਰ ਤੋਂ। ਅਸੀਂ ਸਾਰੇ ਇੱਥੇ ਸੇਵਾ ਕਰਦੇ ਹਾਂ ਜੀ, ਤੁਹਾਨੂੰ ਸਲਾਮ ਕਰਦੇ ਹਾਂ।
ਹਾਏ ਹਾਏ,
ਤੁਹਾਡਾ ਫੋਨ ਆਇਆ, ਬਹੁਤ ਬਹੁਤ ਸ਼ੁਕਰੀਆ, thank you very ਮਚ.
ਨਹੀਂ, ਬਹੁਤ ਪਿਆਰ ਹੈ ਜੀ, ਬਹੁਤ ਪਿਆਰ। ਸਦਾ ਹੱਸਦੇ ਵਸਦੇ ਰਹੋ ਤੁਸੀਂ,
ਸ਼ੁਕਰੀਆ ਬਾਪੂ ਜੀ। ਹਨੀ ਬਾਬਾ ਜੀ ਵੱਲੋਂ ਸਲਾਮ ਹੈ ਜੀ।
ਤੁਹਾਡੀ ਸਾਰਿਆਂ ਦੀ ਸਦਾ ਚੜ੍ਹਦੀ।
ਕਲਾ ਰਵੇ
Thank you, thank you, ਸ਼ੁਕਰੀਆ ਬਾਪੂ ਜੀ, ਸ਼ੁਕਰੀਆ,
ਔਰ ਮਿਹਰ ਰਵੇ ਹਮੇਸ਼ਾ ਤੁਹਾਡੇ ਤੇ। ਤੁਸੀਂ ਸਾਰੇ ਸਦਾ ਹੱਸਦੇ ਵੱਸਦੇ ਰਹੋ, ਰੱਬ ਦੀਆਂ ਖੈਰ ਖੈਰਾਂ, ਰੱਬ ਦੀਆਂ ਰਹਿਮਤਾਂ ਹਮੇਸ਼ਾ ਤੁਹਾਡੇ ਤੇ ਸਦਾ ਬਣੀਆਂ ਰਹਿਣ।
ਸ਼ੁਕਰੀਆ ਬਾਪੂ ਜੀ, ਸ਼ੁਕਰੀਆ, thank you ਜੀ, thank you.
Kanshi, ਇਹ ਤਬਲੇ ਵਾਲਾ ਵੀ ਬਹੁਤ ਪਿਆਰਾ ਹੈ, ਇਹਨੂੰ ਵੀ ਦੇ ਦਿਆ ਕਰ ਥਾਪੜਾ।
ਤਾਂ ਇੱਕ ਇਹਦੇ ਇਹਦੇ ਸਿਰ ਤੇ ਤਾਂ ਰੋਟੀ ਖਾਈ ਜਾਂਦਾ ਜੀ ਮੈਂ, ਇਹ ਸਾਜੀਆਂ ਦੇ ਸਿਰ ਤੇ ਤਾਂ ਰੋਟੀ ਖਾਈ ਜਾਂਦਾ ਜੀ।
ਆ ਇਹ ਬਹੁਤ ਬਹੁਤ ਪਿਆਰਾ ਹੈ, ਬਹੁਤ ਪਿਆਰਾ ਹੈ।
Thank you, thank you, thank you, ਬੜੀ ਮਿਹਰਬਾਨੀ ਸਰ।
ਜੀਓ, ਹੱਸਦਾ ਵੱਸਦਾ ਰਹਿ, ਜਿਉਂਦਾ ਰਹਿ।
ਓਕੇ ਜੀ, ਓਕੇ। ਮਾਰ ਦਿਓ ਤਾੜੀ ਦੇਖੋ।